ਖੁਦ ਲਈ ਜਿਉਣਾ ਕਿੱਦਾਂ ਸਿੱਖੀਏ? ਹਾਂਜੀ ਜੀ, ਆਪਣਾ ਟੌਪਿਕ ਅੱਜ ਦਾ, ਖੁਦ ਲਈ ਜੀਣਾ ਕਿੱਦਾਂ ਸਿੱਖੀਏ। ਸੋ ਆਪਾਂ ਅੱਜ ਸ਼ੁਰੂ ਕਰਦੇ ਹਾਂ ਜੀ ਗੱਲ ਇਸ ਬਾਰੇ ਕਿ ਖੁਦ ਲਈ ਜੀਣਾ ਕਿੱਦਾਂ ਸਿੱਖੀਏ। ਆਪਾਂ ਜੀਨੇ ਤਾਂ ਬਹੁਤ ਆ ਜ਼ਿੰਦਗੀ ਦੇ ਵਿੱਚ, ਪਰ ਨਿੱਕੇ ਹੋਣ ਤੋਂ ਲੈ ਕੇ ਵੱਡੇ ਹੋਣ ਤੱਕ ਅਸੀਂ ਜਿਉਂਦੇ ਹਾਂ ਦੂਜਿਆਂ ਲਈ। ਆਪਾਂ ਸਾਬਤ ਕਰਨ 'ਤੇ ਲੱਗੇ ਹਾਂ ਕਿ ਦੂਜੇ ਲੋਕ ਮੇਰੇ ਬਾਰੇ ਕੀ ਸੋਚਦੇ ਆ, ਹੋਰ ਮੇਰੇ ਬਾਰੇ ਕੀ ਸੋਚਦੇ ਆ। ਅਸੀਂ ਪ੍ਰੂਫ ਕਰਨ 'ਤੇ ਲੱਗੇ ਹਾਂ ਕਿ ਅਸੀਂ ਵਧੀਆ ਆ, ਅਸੀਂ ਚੰਗੇ ਆ, ਅਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਆ। ਪਰ ਕਦੀ ਅਸੀਂ ਖੁਦ ਲਈ ਨਹੀਂ ਜਿਉਂਦੇ। ਇਸ ਦਾ ਇਹ ਮਤਲਬ ਨਹੀਂ ਕਿ ਅਸੀਂ ਦੂਜਿਆਂ ਲਈ ਬੜਾ ਜਿਹੜਾ ਦਾਨਵੀਰ ਆ ਜਾਂ ਦੂਜਿਆਂ ਲਈ ਅਸੀਂ ਬੜੀ ਮਦਦਗਾਰ ਆ, ਪਰ ਆਪਾਂ ਕਿਤੇ ਨਾ ਕਿਤੇ ਨਿਰਭਰ ਦੂਜਿਆਂ 'ਤੇ ਕਰਦੇ ਹਾਂ। ਉਹ ਸਾਡੀ ਆਪਣੀ ਦੁਨੀਆ ਲਾ ਲਓ, ਆਪਣੀ ਛੋਟੀ ਦੁਨੀਆ ਜਿਹੜੀ ਆਪਾਂ ਬਣਾਈ ਹੋਈ ਆ, ਉਹਦੇ ਵਿੱਚ ਆਪਾਂ ਨਿਰਭਰ ਕਰਦੇ ਹਾਂ। ਜਿੱਦਾਂ ਮਤਲਬ ਆਪਣੇ ਪਰਿਵਾਰ ਵਾਲੇ ਲਾ ਲਓ, ਆਪਣੇ ਰਿਸ਼ਤੇਦਾਰ ਜਾਂ ਆਪਣਾ ਫਰੈਂਡ ਸਰਕਲ, ਆਪਾਂ ਉਹਨਾਂ 'ਚ ਸਾਬਤ ਕਰਨ 'ਤੇ ਲੱਗੇ ਹੋਏ ਹਾਂ ਕਿ ਉਹ ਕੱਲ੍ਹ ਨੂੰ ਅੱਗੇ ਲੰਘ ਗਏ ਤੇ ਮੇਰਾ ਕੀ ਹੋਊਗਾ, ਮੈਂ ਜ਼ਿੰਦਗੀ 'ਚ ਫੇਲ ਹੋ ਗਿਆ, ਮੇਰੇ ਕਲਾਸ 'ਚੋਂ ਨੰਬਰ ਘੱਟ ਆ ਗਏ, ਮੈਂ ਜ਼ਿੰਦਗੀ 'ਚ ਫਲਾਨੀ ਚੀਜ਼ 'ਚ ਰਹਿ ਗਿਆ। ਮਤਲਬ ਹਰ ਚੀਜ਼ ਆਪਾਂ ਦੂਜਿਆਂ ਨਾਲ ਕੰਪੇਅਰ ਕਰਦੇ ਹਾਂ। ਜਦੋਂ ਕੰਪੇਅਰ ਕਰਦੇ ਹਾਂ ਕਿ ਆਪਾਂ ਆਪਣੇ ਲਈ ਜਿਉਣਾ ਛੱਡ ਕੇ ਆਪਾਂ ਦੂਜਿਆਂ ਨੂੰ ਇਹ ਦਿਖਾਉਣ 'ਚ ਲੱਗ ਜਾਂਦੇ ਹਾਂ ਕਿ ਅਸੀਂ ਜ਼ਿੰਦਗੀ 'ਚ ਸਕਸੈਸ ਆ, ਭਾਵੇਂ ਜ਼ਿੰਦਗੀ ਦਾ ਚੰਗੀ ਤਰ੍ਹਾਂ ਵਾਜਾ ਵੱਜਾ ਹੋਵੇ, ਪਰ ਆਪਾਂ ਇਹ ਦਿਖਾਉਣਾ ਹੈ ਕਿ ਆਪਾਂ ਜ਼ਿੰਦਗੀ ਦੇ ਵਿੱਚ ਸਕਸੈਸ ਆ। ਪਰ ਅਸਲ 'ਚ ਚਾਹੀਦਾ ਕੀ ਹੈ? ਅਸਲ 'ਚ ਚਾਹੀਦਾ ਹੈ ਕਿ ਸਾਨੂੰ ਇਹ ਸਾਰਾ ਕੁਝ ਛੱਡ ਕੇ, ਸਾਰੀਆਂ ਗੱਲਾਂ ਛੱਡ ਛਡਾ ਕੇ ਆਪਣੇ ਆਪ ਵੱਲ ਖਿਆਲ ਕਰਨਾ ਚਾਹੀਦਾ ਕਿ ਇਹ ਜੋ ਮੈਂ ਕਰਦਾ ਪਿਆ ਹਾਂ, ਇਹਨਾਂ ਗੱਲਾਂ ਦਾ ਕੋਈ ਅਰਥ ਹੈਗਾ ਆ? ਮਤਲਬ ਕਿ ਸਾਡੇ ਕੰਮ ਕਰਨ ਨਾਲ, ਸਾਡੀ ਸਕਸੈਸ ਨਾਲ ਦੂਜਿਆਂ ਨੂੰ ਕੋਈ ਫਰਕ ਪੈਂਦਾ? ਕਿਸੇ ਨੂੰ ਰੱਤੀ ਭਰ ਨਾਲ ਫਰਕ ਨਹੀਂ ਪੈਂਦਾ। ਤੁਹਾਡੀ ਜ਼ਿੰਦਗੀ ਸਿਰਫ ਤੁਹਾਡੀ ਹੈ, ਮੇਰੀ ਜ਼ਿੰਦਗੀ ਸਿਰਫ ਮੇਰੀ ਹੈ। ਸੋ ਖੁਦ ਲਈ ਜਿਉਣਾ ਸ਼ੁਰੂ ਕਰੋ। ਉਹ ਫੀਲ ਕਰੋ ਜੋ ਤੁਸੀਂ ਫੀਲ ਕਰਦੇ ਹੋ, ਜੋ ਤੁਸੀਂ ਆਪਣੇ ਆਪ ਲਈ ਸੰਤੁਸ਼ਟੀ ਫੀਲ ਕਰਦੇ, ਨਾ ਕਿ ਹੋਰਾਂ ਨੂੰ ਸਾਬਤ ਕਰਨ 'ਤੇ ਲੱਗੇ ਰਹੋ ਕਿ ਅਸੀਂ ਬੜੇ ਵਧੀਆ ਇਨਸਾਨ ਆ, ਅਸੀਂ ਬੜਾ ਕੁਝ। ਹਾਂ, ਇੱਕ ਸਮਾਜਿਕ ਦੇ ਵਿੱਚ ਰਹਿਣ ਲਈ ਬੰਦੇ ਨੂੰ ਇੱਕ ਵਧੀਆ ਇਨਸਾਨ ਹੋਣਾ ਜ਼ਰੂਰੀ ਆ, ਪਰ ਇਹ ਨਹੀਂ ਕਿ ਤੁਸੀਂ ਸਾਰੀ ਉਮਰ ਸਾਬਤ ਕਰਦੇ ਹੀ ਲੱਗੇ ਰਹੋ ਕਿ ਮੈਂ ਆਹ ਆ, ਮੈਂ ਫਲਾਨਾ ਆ, ਮੈਂ ਇੱਕ ਵਧੀਆ। ਇਸ ਤੋਂ ਇਲਾਵਾ ਕਿ ਆਪਣੀ ਜ਼ਿੰਦਗੀ ਸੋਹਣੇ ਤਰੀਕੇ ਨਾਲ ਜੀਓ, ਆਪਣੇ ਲਈ ਜੀਓ, ਨਿੱਕੀਆਂ ਨਿੱਕੀਆਂ ਗੱਲਾਂ ਦੇ ਵਿੱਚੋਂ ਖੁਸ਼ੀਆਂ ਲੱਭੋ ਤੇ ਆਪਣੇ ਲਈ ਜੀਣਾ ਸਿੱਖੋ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Ginder Dhardeo।